ਫਿਰੋਜ਼ਪੁਰ ਦਿਹਾਤੀ ਦਾ ਪਿੰਡ ਸ਼ਕੂਰ ਅਸੀਂ ਮੌਜੂਦ ਹਾਂ, ਜਿੱਥੋਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਔਰ ਉਸ ਤੋਂ ਬਾਅਦ ਹੁਣ ਦੂਜੀ ਧਿਰ ਵੀ ਆਪਣਾ ਪੱਖ ਰੱਖਣਾ ਚਾਹੁੰਦੀ ਆ। ਉਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ। ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਜਿਹੜਾ ਇੰਟਰਵਿਊ ਦੇ ਵਿੱਚ ਕਾਫੀ ਕੁਝ ਬੋਲਿਆ, ਕਾਫੀ ਇਲਜ਼ਾਮ ਸੀਗੇ ਕਥਿਤ ਤੌਰ। ਉਸ ਤੋਂ ਬਾਅਦ ਦੂਜੀ ਧਿਰ ਕਹਿ ਲਈਏ ਜਾਂ ਪਿੰਡ ਦੇ ਦੂਜੇ ਲੋਕ ਕਹਿ ਲਈਏ ਜਾਂ ਫਿਰ ਸਰਪੰਚ ਕਹਿ ਲਈਏ, ਪੰਚਾਇਤ ਕਹਿ ਲਈਏ, ਉਹਨਾਂ ਦੇ ਵੱਲੋਂ ਸਾਨੂੰ ਫੋਨ ਕਰਕੇ ਇਹ ਗੱਲ ਕਹੀ ਗਈ ਕਿ ਸਾਡਾ ਜਿਹੜਾ ਪੱਖ ਆ ਉਹ ਵੀ ਜ਼ਰੂਰ ਵਿਖਾਇਆ ਜਾਵੇ ਇਲਾਕੇ ਦੇ ਵਿੱਚ ਵੀ ਆਖਰਕਾਰ ਪੂਰੀ ਗੱਲ ਹੈ ਕੀ ਸੀ, ਕੀ ਕਹਾਣੀ ਹੈਗੀ ਆ ਪੂਰੀ ਸੁਣ ਲੈਂਦੇ ਇਹਨਾਂ ਤੋਂ। ਮਸਲਾ ਕੀ ਸੀਗਾ? ਬੀਤੇ ਦਿਨੀ ਵੀਡੀਓ ਚੱਲੀ ਆ, ਵਾਇਰਲ ਵੀ ਹੋਈ ਪਹਿਲਾਂ, ਫਿਰ ਉਸ ਤੋਂ ਬਾਅਦ ਇੰਟਰਵਿਊ ਦੇ ਵਿੱਚ ਵੀ ਕਾਫੀ ਕੁਝ ਬੋਲਿਆ। ਉਸ ਤੋਂ ਬਾਅਦ ਤੁਸੀਂ ਫੋਨ ਕਰਕੇ ਕਿਹਾ ਵੀ ਕੁਝ ਅਸੀਂ ਦੱਸਣਾ ਚਾਹੁੰਦੇ ਆ, ਉਹ ਗੱਲਾਂ ਜਿਹੜੀਆਂ ਵੀਡੀਓ ਦੇ ਉਸ ਦੇ ਵਿੱਚ ਨਹੀਂ ਦੱਸੀਆਂ ਗਈਆਂ, ਉਹ ਕੀ ਨੇ, ਕੀ ਸੱਚਾਈ ਆ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਧੰਨਵਾਦ ਸੌਖ ਜੀ, ਤੁਸੀਂ ਸਾਡੇ ਇੱਕ ਸੱਦੇ ਦੇ ਇੱਥੇ ਪਹੁੰਚੇ ਆ। ਦੂਸਰੀ ਗੱਲ, ਜਿਹੜੀ ਸਾਡੇ ਭਰਾ ਹੀ ਆ ਸਾਡੇ, ਉਹ ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ, ਵਿਰੋਧ ਕੀਤਾ, ਉਹ ਸੀਗਾ ਵੀ ਐਮਐਲਏ ਸਾਹਿਬ ਉੱਥੇ ਆਏ ਆ, ਉਹਨਾਂ ਦਾ ਮੇਨ ਵੱਡਾ ਵਿਰੋਧ ਸੀਗਾ ਬਈ ਤੁਸੀਂ ਇਲੈਕਸ਼ਨ ਨਹੀਂ ਕਰਾਇਆ, ਪੰਚਾਇਤੀ ਇਲੈਕਸ਼ਨ, ਹਨਾ। ਤੇ ਉਹਦੇ ਵਿੱਚ ਇੱਕ ਉਹਨਾਂ ਨੇ ਇਹ ਸ਼ਬਦ ਕਿਹਾ ਸੀਗਾ, ਕਹਿੰਦੇ ਆ ਕਿ ਬਈ ਐਮਐਲਏ ਸਾਹਿਬ ਨੇ ਗੁਰਦੁਆਰਾ ਸਾਹਿਬ ਸਹੁੰ ਖਾਧੀ ਸੀ। ਕੋਈ ਸਹੁੰ ਨਹੀਂ ਖਾਧੀ। ਬਾਈ ਦੀ ਕੰਪੇਨ ਚੱਲ ਰਹੀ ਸੀ ਇਲੈਕਸ਼ਨ ਦੀ, ਉਦੋਂ ਐਮਐਲਏ ਸਾਹਿਬ ਸਾਡੇ ਪਿੰਡ ਆਏ। ਸਾਡੇ ਬਾਈ ਆ ਗੁਰਦੁਆਰਾ ਸਾਹਿਬ ਪ੍ਰਧਾਨ ਕਮੇਟੀ ਦੇ ਗੁਰਪ੍ਰੀਤ ਸਿੰਘ ਰਾਜਾ, ਇਹਨਾਂ ਦੇ ਘਰੇ ਇਕੱਠੇ ਹੋਏ ਆ। ਉੱਥੇ ਜਦੋਂ ਸਾਰੀ ਗੱਲਬਾਤ ਹੋਈ, ਐਮਐਲਏ ਸਾਹਿਬ ਕਹਿੰਦੇ ਬਈ ਚਲੋ ਦੱਸੋ ਬਈ ਕਿ ਤੁਸੀਂ ਬਈ ਤੁਹਾਡਾ ਕੀ ਬਈ ਆਪਸ ਦੇ ਵਿੱਚ ਕੋਈ ਮਤਭੇਦ ਹੈਗੇ, ਮੈਨੂੰ ਦੱਸ ਦਿਓ। ਉਹਨਾਂ ਚੋਂ ਚਲੋ ਮੁੰਡਾ ਇੱਕ ਉੱਠਿਆ, ਉਹ ਕਹਿੰਦਾ ਜੀ ਸਾਡਾ ਕੋਈ ਮਤਭੇਦ ਨਹੀਂਗਾ, ਬਈ ਸਾਨੂੰ ਇਹ ਆ ਵੀ ਖੁਸ਼ ਨਾਲ ਫਿਰਦਾ, ਕਿਤੇ ਸਿੱਧਾ ਸਰਪੰਚ ਨਾ ਬਣ ਜੇ। ਉਦੋਂ ਐਮਐਲਏ ਸਾਹਿਬ ਨੇ ਇਹ ਗੱਲ ਕਹੀ, ਕਹਿੰਦਾ ਵੀ ਮੈਂ ਅੱਜ ਇੱਥੇ ਵਾਅਦਾ ਕਰਦਾ ਤੁਹਾਡੇ ਨਾਲ, ਮੈਂ ਇੱਥੇ ਤੁਹਾਡੇ ਸਾਰੇ ਪਿੰਡ ਦੇ ਸਾਹਮਣੇ ਬਈ ਇਲੈਕਸ਼ਨ ਹੋਊਗਾ, ਮੈਂ ਕਿਸੇ ਨੂੰ ਸਿੱਧਾ ਸਰਪੰਚ ਨਹੀਂ ਬਣਾਊ। ਠੀਕ ਆ, ਉਹ ਹੋ ਗਿਆ। ਇਲੈਕਸ਼ਨਾਂ ਦਾ ਟਾਈਮ ਆਇਆ, ਚਲੋ ਇਹ ਗਏ, ਅਸੀਂ ਗਏ, ਐਮਐਲਏ ਸਾਹਿਬ ਨੇ ਦੋਵਾਂ ਧਿਰਾਂ ਨੂੰ ਬਿਠਾ ਲਿਆ। ਐਮਐਲਏ ਸਾਹਿਬ ਨੇ ਕਿਹਾ ਬਈ ਤੁਸੀਂ ਸਰਬਸੰਮਤੀ ਕਰ ਲਓ। ਠੀਕ, ਇਹ ਕਹਿੰਦੇ ਜੀ ਨਹੀਂ ਸਰ, ਤੁਸੀਂ ਇਲੈਕਸ਼ਨ ਕਰਵਾਓ। ਐਮਐਲਏ ਸਾਹਿਬ ਕਹਿੰਦੇ ਬਈ ਤੁਸੀਂ ਦੋਵੇਂ ਮੇਰੇ ਬੰਦੇ ਆ, ਵੀ ਮੈਂ ਨਹੀਂ ਚਾਹੁੰਦਾ ਵੀ ਮੇਰੇ ਕਰਕੇ ਤੁਹਾਡੇ 'ਚ ਤੁਹਾਡੇ ਪਿੰਡ 'ਚ ਫਰਕ ਪਵੇ। ਠੀਕ ਆ, ਉਹਨਾਂ ਨੇ ਕਹਿੰਦਾ ਵੀ ਢਾਈ ਢਾਈ ਸਾਲ ਕਰ ਲਓ। ਕਹਿੰਦੇ ਜੀ ਨਹੀਂ ਮਨਜ਼ੂਰ। ਪਰ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਵੀ ਖੁਸ਼ ਨੂੰ ਪਹਿਲ ਦੇ ਦਿਓ ਤੁਸੀਂ, ਕਿਉਂਕਿ ਉਹ ਕਹਿੰਦੇ ਵੀ ਚਲੋ ਰੈਲਿੰਗ ਹੁੰਦੀ, ਰੋਡ ਸ਼ੋਅ ਹੁੰਦੇ, ਇਹ ਵੀ ਜਾਂਦੇ ਸੀਗੇ, ਪਰ ਜਿਹੜਾ ਇਕੱਠ ਹੁੰਦਾ ਸੀਗਾ, ਜਦੋਂ ਖਰਚਾ ਕਰਨਾ ਹੁੰਦਾ ਸੀ, ਉਦੋਂ ਇਕੱਲਾ ਮੈਂ ਰਹਿ ਜਾਂਦਾ ਸੀਗਾ। ਠੀਕ ਆ, ਕਿਤੇ ਵੀ ਆ, ਸ਼ੇਰੋ ਆ, ਮੌੜ ਮੰਡੀ ਆ, ਮੁਕਤਸਰ, ਮਮਦੋਟ, ਜਿੰਨੇ ਵੀ ਥਾਵਾਂ ਤੇ ਰੈਲੀਆਂ ਹੁੰਦੀਆਂ, ਸਾਰੇ ਥਾਵਾਂ ਤੇ ਪਹੁੰਚੇ ਆ, ਜੇਬ ਚੋਂ ਖਰਚਾ ਕਰਦੇ ਰਹੇ ਆ। ਐਮਐਲਏ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਉਹ ਕਹਿੰਦੇ ਵੀ ਅੱਜ 3 ਸਾਲਾਂ ਬਾਅਦ ਕਹਿੰਦਾ ਵੀ ਤੁਸੀਂ ਆ ਗਏ, ਤੁਸੀਂ ਪਹਿਲਾਂ ਕਿਉਂ ਨਹੀਂ ਆਏ?
ਤੇ ਉਦੋਂ ਇੱਕ ਦੋ ਬੰਦੇ ਕਹਿੰਦੇ ਜੀ ਅਸੀਂ ਜਾਂਦੇ ਰਹੇ ਹਾਂ। ਅਸੀਂ ਕਿਹਾ ਵੀ ਠੀਕ ਆ। ਐਮਐਲਏ ਸਾਹਿਬ ਚਲੋ ਕਹਿੰਦੇ ਵੀ ਕੋਈ ਗੱਲ ਨਹੀਂ, ਫੇਰ ਵੀ ਤੁਸੀਂ ਬਈ ਆਪਦਾ ਵੀ ਸਰਬਸੰਮਤੀ ਕਰ ਲਓ, ਢਾਈ ਢਾਈ ਸਾਲ ਕਰ ਲਓ। ਨਹੀਂ ਮਨਜ਼ੂਰ ਜੀ। ਉਹ ਕਹਿੰਦੇ ਚਲੋ 3 ਕਰ ਲਓ, ਨਹੀਂ ਮਨਜ਼ੂਰ ਜੀ। ਇੱਥੋਂ ਤੱਕ ਐਮਐਲਏ ਸਾਹਿਬ ਨੇ ਕਹਦੇ, ਉਹ ਕਹਿੰਦੇ ਵੀ ਇਹ ਖੁਸ਼ ਬੈਠਾ ਕੋਲ, ਮੈਨੂੰ ਪੁੱਛਦਾ ਨਹੀਂ, ਇਹਨੂੰ 1 ਸਾਲ ਦੇ ਦਿਓ ਸਿਰਫ, ਪਹਿਲਾ 4 ਸਾਲ ਤੁਸੀਂ ਕਰ ਲਓ। ਕਹਿੰਦੇ ਨਹੀਂ ਮਨਜ਼ੂਰ। ਉੱਠ ਕੇ ਉੱਥੋਂ ਬੰਦੇ ਇਹ ਆ ਗਏ ਸੀਗੇ। ਤੇ ਫਿਰ ਇਹ ਕਿਵੇਂ ਕਹਿ ਰਹੇ ਆ ਬਈ ਐਮਐਲਏ ਸਾਹਿਬ ਨੇ ਸਹੁੰ ਦੀ ਇਲੈਕਸ਼ਨ ਨਹੀਂ ਕਰਵਾਏ। ਅੱਛਾ, ਫਿਰ ਇਲੈਕਸ਼ਨਾਂ ਦੀ ਜਿਹੜੀ ਗੱਲ ਆ, ਠੀਕ ਆ, ਜਦੋਂ ਫਾਈਲਾਂ ਤੋਂ ਭਰੀਆਂ ਗਈਆਂ, ਐਮਐਲਏ ਸਾਹਿਬ ਨੇ ਇਲੈਕਸ਼ਨ ਕਰਵਾਤਾ ਸੀ। ਜੇ ਇਲੈਕਸ਼ਨ ਨਾ ਹੁੰਦੇ ਇਹਨਾਂ ਦੇ, ਇਹ ਕਹਿੰਦੇ ਸਾਡੀਆਂ ਫਾਈਲਾਂ ਰਿਜੈਕਟ ਹੋਈਆਂ, ਫਾਈਲਾਂ ਪਾਟੀਆਂ ਸਾਡੀਆਂ, ਠੀਕ ਆ, ਫਿਰ ਆ ਸਰਬਸੰਮਤੀ ਕਿਵੇਂ ਹੋ ਗਈ? ਆਹ ਬੈਠਾ ਬਾਈ ਸਾਡਾ ਜਗਮੋਹਨ ਸਿੰਘ, ਜਿਨ੍ਹਾਂ ਨਾਲ ਢਾਈ ਢਾਈ ਸਾਲ ਹੋਏ ਆ, ਠੀਕ ਆ। ਉਸ ਤੋਂ ਬਾਅਦ ਆ ਸਾਡੀ ਸਰਬਸੰਮਤੀ ਜਿਹੜੀ ਲਿਖਤ ਹੋਈ ਆ ਸਾਰੀ ਉਹ ਆ, ਮੇਰੇ ਸਾਈਨ ਆ, ਬਾਈ ਜਗਮੋਹਨ ਸਿੰਘ ਦੇ ਆ, ਆ ਮੇਰੀ ਵਾਈਫ ਦੇ ਆ, ਉਹਨਾਂ ਦੀ ਵਾਈਫ ਦੇ ਆ, ਕਿਉਂਕਿ ਦੁਬਾਰਾ ਤਾਂ ਲਿਖਿਆ ਸੀ ਕਿਉਂਕਿ ਲੇਡੀ ਸੀਟ ਸੀਗੀ, ਠੀਕ ਆ। ਤੇ ਐਮਐਲਏ ਸਾਹਿਬ ਨੇ ਇਲੈਕਸ਼ਨ ਕਰਵਾਤਾ ਸੀਗਾ, ਠੀਕ ਆ। ਕਾਗਜ਼ ਇਹਨਾਂ ਨੇ ਸਰਬਸੰਮਤੀ ਹੋਣ ਤੋਂ ਬਾਅਦ ਕਾਗਜ਼ ਨੇ ਖੁਦ ਵਾਪਸ ਲਏ ਆ। ਅੱਜ ਇਹ ਕਹਿੰਦੇ ਸਾਡੀਆਂ ਫਾਈਲਾਂ ਪਾਟੀਆਂ।
ਪਾਟੀਆਂ ਨਹੀਂ ਫਾਈਲਾਂ।
ਨਹੀਂ ਪਾਟੀਆਂ, ਰਿਜੈਕਟ ਨਹੀਂ ਹੋਈਆਂ। ਆਪਾਂ ਅੱਜ ਰਿਕਾਰਡ ਕਢਾ ਲਓ, ਉੱਥੇ ਸਾਰਿਆਂ ਦੇ ਸਾਈਨ ਹੋਣਗੇ।
ਆ ਜਿਹੜੀ ਤੁਸੀਂ ਕਹਿੰਦੇ ਹੋ ਵੀ ਸਰਬਸੰਮਤੀ ਲਿਖੀ ਆ ਉਹਨਾਂ ਦੀ ਪਤਨੀ ਨਾਲ, ਉਹਨਾਂ ਨਾਲ ਤੇ ਫੋਟੋਆਂ ਨੇ, ਇਹ ਉਸੇ ਸਮੇਂ ਦੀਆਂ ਨੇ ਸਾਰੀਆਂ ਜਦੋਂ ਇਹ ਸਰਬਸੰਮਤੀ ਕੀਤੀ ਗਈ?
ਹਾਂਜੀ ਹਾਂਜੀ, ਉਸੇ ਟਾਈਮ ਦੀਆਂ ਬਿਲਕੁਲ। ਆਹ ਦੇਖੋ ਤਰੀਕ ਅਸੀਂ ਦਿਖਾ ਦਿੰਨੇ ਆ, ਠੀਕ ਆ। ਇੱਥੇ ਸਾਡੀ ਸਰਬਸੰਮਤੀ ਹੋਈ ਆ 7/10 ਨੂੰ, 5 ਨੂੰ ਸਰਬਸੰਮਤੀ ਹੋ ਗਈ, 7 ਤਰੀਕ ਨੂੰ ਅਸੀਂ ਲਿਖ ਲਿਆ ਸੀਗਾ, ਠੀਕ ਆ। ਇਹ ਆ ਸਾਈਨ ਫੇਰ ਹੀ ਹੋਏ ਨਾ, ਸਰਬਸੰਮਤੀ ਹੋਈ ਆ। ਜੇ ਫਾਈਲਾਂ ਪਾਟੀਆਂ, ਠੀਕ ਆ, ਜਿਹੜਾ ਬੰਦਾ ਕਹਿੰਦਾ ਦਿਲਬਾਗ ਕਹਿੰਦਾ ਬਈ ਇਹਨਾਂ ਨੇ ਫਾਈਲਾਂ ਪਾੜਤੀਆਂ ਸਾਡੇ ਰਿਜੈਕਟ, ਆਹ ਸਾਈਨ ਕਿਹਦੇ ਆ? ਜ਼ੂਮ ਕਰ ਦੋ ਬਾਈ। ਦਿਲਬਾਗ ਸਿੰਘ, ਸੁਖਦਿਆਲ ਸਿੰਘ, ਇਹ ਸਾਰੇ ਮੁੰਡੇ ਨੇ, ਉਹਨਾਂ ਦੇ ਸਾਈਨ ਆ। ਇਹ ਸਰਬਸੰਮਤੀ ਹੋਈ ਕਰਕੇ ਸਾਈਨ ਹੋਏ ਆ, ਅਸੀਂ ਤਾਂ ਨਹੀਂ ਕਰਤੇ।
ਤੁਹਾਡਾ ਇਹ ਕਹਿਣਾ ਵੀ ਫਾਈਲਾਂ ਨਹੀਂ ਪਾੜੀਆਂ, ਸਰਬਸੰਮਤੀ ਹੋਈ ਆ, ਲਿਖ ਪੜ੍ਹ ਹੋਈ ਆ, ਸਾਰਿਆਂ ਦੀ ਪਿੰਡ ਦੀ ਸਹਿਮਤੀ ਦੇ ਨਾਲ ਇਹ ਸਾਰਾ ਕੁਝ ਆ, ਤੁਹਾਡਾ ਇਹ ਕਹਿਣਾ?
ਬਿਲਕੁਲ, ਆਹ ਸਾਰੇ ਖੜੇ ਆ, ਸਾਡੇ ਨਗਰ ਨਿਵਾਸੀ ਖੜੇ ਆ। ਹਾਂ, ਇਹਨਾਂ ਨੇ ਲਿਖਿਆ, ਇਹਨਾਂ ਦੀ ਹੱਥ ਲਿਖਤ ਆ ਇਹ। ਸਾਰੇ ਬੰਦੇ ਖੜੇ, ਤੁਸੀਂ ਸਾਡੇ ਪਿੰਡ ਦੇ ਸਾਰੇ ਖੜੇ ਆ, ਸਾਡੇ ਮੋਹਤਬਰ ਬੰਦੇ ਖੜੇ ਆ, ਸਾਡੇ ਆਪਦੇ ਖੜੇ ਆ, ਠੀਕ ਆ। ਸਾਂਝੇ ਇਹਨਾਂ 'ਚ ਇਹ ਨਹੀਂ ਕਿ ਬਈ ਅਸੀਂ ਜਿਹੜੇ ਸਦੇ ਵੀ ਸਾਡੇ ਹੀ ਆ, ਇਹ ਨਿਊਟਰਲ ਬੰਦੇ ਆ, ਠੀਕ ਆ। ਇਹ ਉਹ ਬੰਦੇ ਆ ਜਿਹੜੇ ਸਰਬਸੰਮਤੀ ਕਰਾਉਣ ਦੇ ਵਿੱਚ ਸੀ ਕੋਈ ਪਿੰਡ ਦੇ ਵਿੱਚ ਲੜਾਈ ਨਾ ਪਵੇ, ਕਿਸੇ 'ਚ ਕੋਈ ਫਰਕ ਨਾ ਪਵੇ।
ਇਹਨਾਂ ਫੋਟੋਆਂ 'ਚ ਇੱਥੋਂ ਵੀ ਬੰਦੇ ਹੈਗੇ ਨੇ ਜਿਹੜੇ ਵਿੱਚ?
ਹਾਂਜੀ ਹਾਂਜੀ ਹਾਂਜੀ, ਹੈਗੇ ਆ।
ਅੱਛਾ, ਦੂਜਾ ਸਵਾਲ ਤੁਹਾਡਾ ਸਾਡੇ ਕੋਲੇ ਇਹ ਆ, ਉਹ ਕਹਿੰਦੇ ਵੀ ਤੁਸੀਂ ਐਮਐਲਏ ਨਾਲੋਂ ਜਾਂ ਗੁਰਪ੍ਰੀਤ ਸੇਖੋਂ ਨਾਲੋਂ, ਇਹ ਆਪਦਾ ਸਟੈਂਡ ਕਲੀਅਰ ਕਰੋ। ਇਹ ਗੱਲ ਵੀਡੀਓ ਇੰਟਰਵਿਊ ਦੇ ਵਿੱਚ ਬੋਲੀ ਵੀ ਤੁਸੀਂ ਹੋ ਕਿਹਦੇ ਨਾਲ?
ਬਈ ਦੇਖੋ, ਗੁਰਪ੍ਰੀਤ ਬਾਈ ਨਾਲ ਮੇਰੀ ਹੈਗੀ ਸੱਜਣਤਾ, ਮੇਰੀ ਅੱਜ ਦੀ ਨਹੀਂ ਗੀ, ਬਹੁਤ ਟਾਈਮ ਪਹਿਲਾਂ ਦੀ ਆ। ਅਸੀਂ ਆਉਣੇ ਜਾਂਦੇ ਆ। ਇਹ ਨਹੀਂ ਕਿ ਅੱਜ ਦਫ਼ਤਰ ਜਾ ਵੜੇ, ਇੱਕ ਬੰਦੇ ਨੇ ਪਿੰਡ ਜਾ ਕੇ ਪਾਉਣ ਵਾਸਤੇ ਫੋਟੋ ਖਿੱਚ ਕੇ ਪਾਤੀ ਬਈ ਖੁਸ਼ ਤਾਂ ਉੱਥੇ ਤੁਰਿਆ ਫਿਰਦਾ। ਜੇ ਲਿਹਾਜ਼ ਆ, ਯਾਰੀ ਦੋਸਤੀ ਆ, ਅਸੀਂ ਕੀ ਗੱਲ ਆ ਜਾ ਨਹੀਂ ਸਕਦੇ ਕਿਸੇ ਕੋਲ? ਸਾਡੀ ਅਕਾਲੀਆਂ ਨਾਲ ਵੀ ਲਿਹਾਜ਼ ਹੈਗੀ ਆ, ਭਾਜਪਾ ਦੇ ਬੰਦੇ ਮੇਰੇ ਯਾਰ ਦੋਸਤ ਹੈਗੇ ਫਰੀਦਕੋਟ, ਕਾਂਗਰਸੀ, ਸਾਰੇ ਬੰਦੇ ਨਾਲ ਲਿਹਾਜ਼ ਆ ਯਾਰ। ਆਪਾਂ ਇਕੱਲਾ ਅਸੀਂ ਇਲੈਕਸ਼ਨ ਨਹੀਂ ਮੁੱਖ ਰੱਖਦੇ, ਅਸੀਂ ਇੱਕ ਆਪਦਾ ਭਰੱਪਾ ਮੁੱਖ ਰੱਖਦੇ ਹਾਂ, ਯਾਰੀ ਦੋਸਤੀ ਮੁੱਖ ਰੱਖਦੇ ਹਾਂ। ਦੂਜੀ ਗੱਲ, ਆਸ਼ੂ ਬਾਂਗੜ ਨੂੰ ਟਿਕਟ ਦਿੱਤੀ ਸੀ ਪਾਰਟੀ ਨੇ, ਠੀਕ ਹੈ, 22 ਦੇ ਇਲੈਕਸ਼ਨਾਂ ਦੀ। ਅਸੀਂ ਆਸ਼ੂ ਬਾਂਗੜ ਨਾਲ ਨਹੀਂ ਸੀ, ਅਸੀਂ ਪਾਰਟੀ ਨਾਲ ਸੀ। ਉਹ ਸੀਟ ਛੱਡ ਗਿਆ, ਚਲੋ ਕਿਉਂ ਛੱਡੀ ਆਪਾਂ ਨੂੰ ਨਹੀਂ ਪਤਾ ਗਾ। ਉਹ ਸੀਟ ਛੱਡ ਗਿਆ, ਅਸੀਂ ਤਾਂ ਪਾਰਟੀ ਨਾਲ ਹੀ ਖੜੇ ਸੀ। ਉਹ ਤੋਂ ਬਾਅਦ ਰਜਨੀਸ਼ ਦਹੀਆ ਜੀ ਨੂੰ ਉਹਨਾਂ ਨੇ ਟਿਕਟ ਦੇ ਦਿੱਤੀ, ਉਹ ਆਏ, ਅਸੀਂ ਵੀ ਪਾਰਟੀ ਨਾਲ ਖੜੇ ਸੀ। ਅਸੀਂ ਕੱਲ੍ਹ ਵੀ ਪਾਰਟੀ ਨਾਲ ਸੀ, ਅਸੀਂ ਅੱਜ ਵੀ ਪਾਰਟੀ, ਮੈਂ ਪਾਰਟੀ ਨਾਲ ਖੜਾ, ਮੈਂ ਕਿਸੇ ਇੱਕ ਨਿਊਟਰਲ ਬੰਦੇ ਨਾਲ ਨਹੀਂ ਹੈਗਾ ਗਾ, ਠੀਕ ਆ। ਹਾਂ, ਗੁਰਪ੍ਰੀਤ ਆ, ਉਹਨਾਂ ਨਾਲ ਸੱਜਣਤਾ ਹੈਗੀ ਆ, ਮੋਹ ਪਿਆਰ ਹੈਗਾ। ਉਹ ਅੱਜ ਦਾ ਨਹੀਂ ਹੈਗਾ ਵੀ ਇਲੈਕਸ਼ਨ ਆ ਗਈ ਅਸੀਂ ਤਾਂ ਜਾਣ ਲੱਗੇ ਆ। ਸਾਡਾ ਬਹੁਤ ਟਾਈਮ ਪਹਿਲਾਂ ਦਾ ਅਸੀਂ ਆਉਣੇ ਜਾਂਦੇ ਆ, ਸ਼ੁਰੂ ਤੋਂ ਜਾਂਦੇ, ਅੱਗੇ ਵੀ ਵਰਤਾਂਗੇ।
ਇੱਕੋ ਗੱਲ ਕਹਿੰਦੇ ਸੀ, ਕਹਿੰਦੇ ਵੀ ਕੋਈ ਵਿਕਾਸ ਨਹੀਂ ਹੋਇਆ ਪਿੰਡ ਦੇ ਵਿੱਚ, ਪੈਸਾ ਤੱਕ ਨਹੀਂ ਲੱਗਿਆ ਗਿਆ।
ਬਾਈ ਜੀ, ਵਿਕਾਸ ਇਹ ਨਹੀਂ ਹੁੰਦਾ ਗਾ ਜਿਵੇਂ ਇਹਨਾਂ ਨੇ ਕਹਿ ਤਾ। ਇਹਨਾਂ ਦੇ ਭਾਅ ਦਾ ਤਾਂ ਇਹ ਆ ਬਈ ਜਿਵੇਂ ਆਪਣਾ ਨਿੱਜੀ ਖਾਤਾ, ਜਾ ਕੇ ਬੈਂਕ 'ਚ ਚੈੱਕ ਦਿੱਤਾ, ਪੈਸੇ ਕਢਾਏ, ਲਾ ਲਏ। ਇਹ ਨਹੀਂ ਹੁੰਦਾ, ਇਹਨਾਂ ਨੂੰ ਪ੍ਰੋਸੈਸ ਨਹੀਂ ਪਤਾ ਗਾ, ਠੀਕ ਆ। ਕੰਮ ਅਸੀਂ ਇਕੱਲੇ ਗਿਣਾਉਣੇ ਨਹੀਂ, ਤੁਸੀਂ ਦੇਖ ਵੀ ਲਓ ਜੇ, ਪੰਜ ਗਲੀਆਂ ਬਣੀਆਂ ਪਿੰਡ 'ਚ ਇੱਕ ਸਾਲ ਦੇ ਸਾਡੇ ਕੰਮ। ਜਿਹੜੇ ਕਹਿੰਦੇ ਵਿਕਾਸ ਨਹੀਂ ਹੋਇਆ, ਪਹਿਲੀ ਗੱਲ ਤਾਂ ਮੈਨੂੰ ਇਹ ਦੱਸਣ, ਜਿਹੜਾ ਪਿਛਲਾ ਸਰਪੰਚ ਸੀਗਾ ਉਹ ਤਾਂ ਨਾਲ ਖੜਾ ਸੀ, ਉਹਨੂੰ ਕਿਉਂ ਨਹੀਂ ਪੁੱਛਿਆ? ਠੀਕ ਆ, ਉਹਦੇ 5 ਸਾਲ ਦੇ ਕੰਮ ਸਾਡੇ 1 ਸਾਲ ਦੇ ਆ, ਠੀਕ ਆ। ਦੂਜੀ ਗੱਲ ਇੱਕ ਜਿਹੜੀ ਕਾਗਜ਼ਾਂ ਵਾਲੀ ਆਪਾਂ ਗੱਲ ਕੀਤੀ ਆ ਬਈ ਕਾਗਜ਼ ਪਾੜਤੇ, ਪਾਟੇ ਤਾਂ ਉਹਨਾਂ ਵਾਰੀ ਸੀ, ਉਹ ਤਾਂ ਸਿੱਧੇ ਬਣੇ ਆ ਨਾ, ਪੈਸੇ ਦੇ ਕੇ ਬਣੇ, ਕਿਵੇਂ ਬਣੇ ਸਾਨੂੰ ਨਹੀਂ ਪਤਾ। ਉਦੋਂ ਤਾਂ ਕੋਈ ਬੋਲਿਆ ਨਹੀਂ, ਅਸੀਂ ਤਾਂ ਸਰਬਸੰਮਤੀ, ਸਾਡੇ ਕੋਲ ਤਾਂ ਪ੍ਰੂਫ ਆ, ਸਾਡੇ ਕੋਲ ਲਿਖਤੀ ਆ।
ਕਹਿੰਦੇ 62 ਕਿੱਲੇ ਦਾ ਠੇਕਾ, 62 ਲੱਖ ਨਹੀਂ ਤਾਂ ਕੋਈ 40-45 ਲੱਖ ਤਾਂ ਬਣਦਾ। ਉਹ ਇਹ ਵੀ ਗੱਲ ਕਹਿ ਰਹੇ ਸੀ ਇੰਟਰਵਿਊ 'ਚ ਵੀ ਉਹ ਕਿੱਥੇ ਜਾਂਦਾ ਠੇਕਾ? ਸਵਰਗ ਬਣ ਸਕਦਾ ਪਿੰਡ ਦਾ ਵੀ ਜੇ ਉਹ 60 ਕਿੱਲੇ 62 ਕਿੱਲੇ ਹੋਣ ਤਾਂ ਬਣ ਸਕਦਾ। ਉਹਦੇ ਤੇ ਕੀ ਕਹਿਣਾ, ਕਿੰਨੀ ਜ਼ਮੀਨ ਹੈਗੀ ਹੈ?
ਬਾਈ ਜੀ, ਸਾਡੇ ਜਿਹੜੀ ਵਾਹੀਯੋਗ ਜ਼ਮੀਨ ਆ, ਟੋਟਲ 45 ਕਿੱਲੇ ਆ, 6 ਪਲਾਟਾਂ 'ਚ ਵੰਡੀ ਹੋਈ ਆ, ਠੀਕ ਆ। 6 ਪਲਾਟਾਂ ਦਾ ਅਲੱਗ-ਅਲੱਗ ਠੇਕਾ ਹੁੰਦਾ। ਜਿਵੇਂ ਆਪਣੇ ਮੰਨ ਲਓ ਆਪਾਂ ਨਿੱਜੀ ਜ਼ਮੀਨ ਖਰੀਦਦੇ ਠੇਕੇ ਤੇ, ਉਹਦਾ ਠੇਕਾ ਚਲੋ ਆਪਣਾ ਵੱਖਰਾ ਹੁੰਦਾ, ਪੰਚਾਇਤੀ ਜਿਹੜੀ ਜ਼ਮੀਨ ਉਹਦਾ ਥੋੜ੍ਹਾ ਘੱਟ ਹੁੰਦਾ ਠੇਕਾ, ਠੀਕ ਆ। ਉਹਦੇ ਵਿੱਚ ਸਰਕਾਰ ਵੱਲੋਂ ਹਰ ਸਾਲ 5% ਵੱਧਦੀ ਬੋਲੀ ਉਹਦੀ, ਠੀਕ ਆ। ਉਹ 45 ਕਿੱਲੇ ਆ, ਕੋਈ 23-24 ਲੱਖ ਦੇ ਸਮਥਿੰਗ ਬਣਦਾ ਠੇਕਾ, ਠੀਕ ਆ। ਉਹਦੇ 33% ਬਲਾਕ ਲੈ ਜਾਂਦਾ, ਸਰਕਾਰ ਲੈ ਜਾਂਦੀ ਆ। ਜਿਹੜਾ 15-16 ਲੱਖ ਬਣਦਾ। ਅਸੀਂ ਜਿੰਨੇ ਕੰਮ ਕੀਤੇ ਮੈਂ ਤੁਹਾਨੂੰ ਗਿਣਾਉਣਾ, ਸਾਰੇ ਅਸੀਂ ਪੰਚਾਇਤੀ ਠੇਕੇ ਤੋਂ ਕੀਤੇ ਆ। ਪੰਜ ਗਲੀਆਂ ਬਣੀਆਂ, ਨਰੇਗਾ ਦੇ ਵਿੱਚ ਸਾਡਾ ਵਾਲੀਬਾਲ ਜਾਲ ਬਣਿਆ, ਠੀਕ ਆ। ਸਕੂਲ 'ਚ ਲੌਕ ਟਾਇਲ ਲਵਾਈ ਅਸੀਂ, ਠੀਕ ਆ। ਬੱਸ ਸਟੈਂਡ ਸਾਡਾ ਬਣਿਆ, ਤਿਆਰ ਹੋਈ ਜਾਂਦਾ। ਉਸ ਤੋਂ ਬਾਅਦ ਨਾਲ ਅਸੀਂ ਗਰਾਊਂਡ ਦਾ ਗੇਟ ਕੱਢਣਾ। ਅਪ੍ਰੈਲ ਦੇ ਵਿੱਚ ਜਦੋਂ ਸਾਡਾ ਗਾਂਹ ਵਾਲਾ ਠੇਕਾ ਆ ਗਿਆ, ਠੀਕ ਆ, ਉਦੋਂ ਅਸੀਂ ਜਿਮ ਹਾਲ ਸ਼ੁਰੂ ਕਰਨਾ, ਜਿੱਥੋਂ ਅਸੀਂ ਪੁਰਾਣਾ ਪੰਚਾਇਤ ਘਰ ਢਾਇਆ। ਉਹ ਤਾਂ ਢਾਇਆ, ਇੱਕ ਤਾਂ ਕੰਡਮ ਸੀ, ਦੂਜਾ ਉੱਥੇ ਚਿੱਟੇ ਵਾਲੇ ਬਹਿੰਦੇ ਸੀਗੇ, ਤਾਂ ਕਰਕੇ ਅਸੀਂ ਢਾਇਆ। ਗਰਾਊਂਡ ਦਾ ਟਰੈਕ ਬਣਿਆ। ਇਹਨਾਂ ਬੰਦਿਆਂ ਦੀ ਸੋਚ ਤਾਂ ਹੈਗੀ ਆ ਗਲੀਆਂ ਨਾਲੀਆਂ ਤੱਕ, ਇਹੀ ਕਹਿੰਦਾ ਸਾਡੀ ਗਲੀ 'ਚ ਇੱਟ ਨਹੀਂ ਲੱਗੀ।
ਇੱਕ ਵੱਡੀ ਗੱਲ ਜਿਹੜੀ ਮਾਣ ਵਾਲੀ ਗੱਲ ਆ ਸਾਡੇ ਪਿੰਡ ਵਾਸਤੇ, ਪੰਜਾਬ ਦੇ ਵਿੱਚ ਹੈਂਡਬਾਲ ਦੇ 8 ਸੈਂਟਰ ਪਾਸ ਹੋਏ ਆ, ਅੱਠਾਂ ਦੇ ਵਿੱਚੋਂ ਇੱਕ ਸ਼ਕੂਰ ਪਿੰਡ ਦੇ ਵਿੱਚ ਆ। ਠੀਕ ਆ, ਉਹਦੇ ਵਿੱਚ ਬੱਚਿਆਂ ਨੂੰ ਖਾਣ ਪੀਣ ਦਾ ਸਾਰਾ ਇੱਥੇ ਮਿਲਣਾ, ਇੱਥੇ ਪ੍ਰੋਵਾਈਡ ਕਰਾਇਆ ਜਾਊਗਾ। ਪੋਲ ਸਾਡੇ ਤਿਆਰ ਹੋ ਗਏ, ਸਰਕਾਰੀ ਸਾਨੂੰ ਕੋਚ ਮਿਲਿਆ ਜਲੰਧਰ ਤੋਂ ਮੁੰਡਾ, ਉਹਦਾ ਰਹਿਣ ਦਾ ਹੀ ਪ੍ਰਬੰਧ ਕਰ ਰਹੇ ਆ। ਜਲਦੀ ਆ ਮਹੀਨੇ ਦੇ ਵਿੱਚ ਵਿੱਚ, ਕੋਈ 10-15 ਦਿਨਾਂ ਦੇ ਵਿੱਚ ਅਸੀਂ ਉਹ ਨਰਸਰੀ ਸ਼ੁਰੂ ਕਰਵਾ ਰਹੇ ਹਾਂ। ਇੱਥੇ ਸਾਰਾ ਕੁਝ ਇੱਥੇ ਬਣਨਾ, ਟਰੈਕ ਬਣਿਆ, ਠੀਕ ਆ, ਬਾਸਕਟਬਾਲ ਦੇ, ਹੈਂਡਬਾਲ ਦਾ ਹੋਇਆ, ਸੌਰੀ, ਠੀਕ ਆ, ਵਾਲੀਬਾਲ ਦਾ ਹੋ ਗਿਆ, ਪੰਜ ਗਲੀਆਂ ਹੋ ਗਈਆਂ। ਹਸਪਤਾਲ ਸਾਡਾ ਬਹੁਤ ਪੁਰਾਣਾ, ਹਸਪਤਾਲ ਦੀ ਬਿਲਡਿੰਗ ਪਾਸ ਕਰਾਈ। ਪਸ਼ੂਆਂ ਵਾਲਾ ਹਸਪਤਾਲ ਸੀਗਾ, ਉਹਦੀ ਰਿਪੇਅਰ ਅਸੀਂ ਕੋਲੋਂ ਕਰਾਈ। ਥਾਪਰ ਮਾਡਲ ਸਾਡਾ ਪਾਸ ਪਿਆ, ਠੀਕ ਆ, ਸੋਲਿਡ ਵੇਸਟ ਦਾ ਉਹ ਸਾਡਾ ਪਾਸ ਪਿਆ। ਥਾਪਰ ਮਾਡਲ ਅਸੀਂ ਸ਼ੁਰੂ ਕਰਤਾ ਸੀ, ਉਹ ਚਲੋ ਮੀਂਹਾਂ ਦਾ ਮੌਸਮ ਸੀਗਾ ਤਾਂ ਕਰਕੇ ਅਸੀਂ ਰੋਕਤਾ, ਉਹ ਵੀ ਅਸੀਂ ਹੁਣ ਸ਼ੁਰੂ ਕਰ ਰਹੇ ਹਾਂ। ਠੀਕ ਆ, ਰੱਤੇ ਖੇੜੇ ਨੂੰ ਜਿਹੜੀ ਇੱਥੋਂ ਸੜਕ ਜਾਂਦੀ ਹੈ, ਕੱਚਾ ਰਸਤਾ ਸੀ, ਉਹ ਮਨਜ਼ੂਰ ਕਰਵਾਇਆ। ਹੁਣ ਅਸੀਂ ਲਿਖ ਕੇ ਦੇ ਕੇ ਆਏ ਹਾਂ, ਜਲਦੀ ਸਾਡੇ ਫਿਰਨੀ ਦੀ ਰਿਪੇਅਰ ਵੀ ਹੋਊਗੀ। ਠੀਕ ਆ, ਫਿਰਨੀ ਦਾ ਅਸੀਂ ਥੋੜ੍ਹਾ ਜਿਹਾ ਲੋਕ ਟਾਇਲ ਦਾ ਕੰਮ ਤਾਂ ਰੋਕਤਾ ਫਿਰਨੀ ਦੇ, ਕਿਉਂਕਿ ਉਧਰਲਾ ਪਾਸਾ ਨੀਵਾਂ, ਪਾਣੀ ਦਾ ਨਿਕਾਸ ਇੱਧਰਲੀ ਸਾਈਡ ਸ਼ਿਪ ਦੇ ਪਾਸੇ ਨੂੰ, ਤੇ ਉਧਰ ਨੀਵਾਂ ਹੋਣ ਕਰਕੇ ਅਸੀਂ ਰਿਪੇਅਰ ਕਰਾ ਕੇ, ਉੱਚੀ ਕਰਵਾ ਕੇ, ਠੀਕ ਆ, ਪਾਣੀ ਦਾ ਨਿਕਾਸ ਦਾ ਸਾਰਾ ਕਰਾਂਗੇ। ਉਦੋਂ ਬਾਅਦ ਅਸੀਂ ਲੋਕ ਟਾਇਲ ਲਾਵਾਂਗੇ। ਠੀਕ ਆ, ਹੋਰ ਜਿਹੜੀ ਰਿਪੇਅਰ ਹੋਈ ਹੈ, ਨਿੱਕੇ ਮੋਟੇ ਕੰਮ ਆ, ਭਾਂਗਰ ਵਾਲੇ ਰਾਹ ਤੇ ਪ੍ਰਾਇਮਰੀ ਸਕੂਲ ਦਾ ਪਾਣੀ ਦਾ ਨਿਕਾਸ, ਉਦੋਂ ਪਿਛਲੇ ਘਰ ਸੀ, ਉਹਨਾਂ ਦੇ ਹੈ ਨਹੀਂ ਸੀ ਨਿਕਾਸ, ਉਹ ਖਾਲਾ ਬਣਵਾਇਆ ਉਰਾਂ ਤੱਕ। ਠੀਕ ਆ, ਅੱਡਾ ਬਣਿਆ, ਤੁਸੀਂ ਦੇਖ ਲਓ ਜੀ। ਪੰਚਾਇਤ ਘਰ ਚਲੋ ਹਜੇ ਇੱਕ ਕੰਧ ਕੀਤੀ, ਉਹ ਸਾਰਾ ਅਸੀਂ ਰਿਪੇਅਰ ਕਰਕੇ ਉੱਥੇ ਜਿਮ ਹਾਲ ਅਸੀਂ ਬਣਾ ਰਹੇ ਹਾਂ। ਠੀਕ ਆ, ਹੋਰ ਕੋਈ ਨਿੱਕੇ ਮੋਟੇ ਕੰਮ ਹੈਗੇ ਬਥੇਰੇ ਆ।
ਫੈਰੂ ਸ਼ਹਿਰ ਤੋਂ ਲੈ ਕੇ ਗੋਲੇ ਵਾਲੇ ਤਾਈਂ 18 ਫੁੱਟੀ ਸੜਕ ਦਾ ਉਹ ਵੀ।
ਹਾਂ, ਫੈਰੂ ਸ਼ਹਿਰ ਤੋਂ ਲੈ ਕੇ ਫਰੋਸ਼ਾ ਤੋਂ ਜਿਹੜੀ ਇਹ ਸਾਡਾ 33.5 ਫੁੱਟ ਰਾਹ, ਇਹ ਸਭ ਤੋਂ ਚੌੜਾ ਰਾਹ ਸਾਡੇ ਪਿੰਡ ਦਾ। ਇਹ ਗੋਲੇ ਵਾਲੇ ਤੱਕ ਆ ਕੱਚਾ ਰਾਹ ਇਹ, ਇਹਦਾ ਅਸੀਂ ਲਿਖ ਕੇ ਦੇਤਾ, ਜਲਦੀ ਪੈਰਵਾਈ ਕਰਕੇ ਅਸੀਂ ਇਹ ਵੀ ਪਾਸ ਕਰਵਾ ਰਹੇ ਹਾਂ।
ਮਾਹੌਲ ਕੀ ਰਿਹਾ ਪਿੰਡ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਇਆ?
ਮੈਂ ਸੂਬੇਦਾਰ ਚਮਕੌਰ ਸਿੰਘ, ਪਿੰਡ ਸ਼ਕੂਰ, ਤੇ ਸਾਡਾ ਪੂਰਾ ਪਿੰਡ ਦਾ ਆਪਸ ਵਿੱਚ ਬਹੁਤ ਜ਼ਿਆਦਾ ਤਬਾਕ ਹੈ ਤੇ ਪੰਚਾਇਤ ਦਾ ਵੀ ਆਪਸ ਵਿੱਚ ਤਬਾਕ ਹੈ। ਸਾਡੇ ਪਿੰਡ ਦਾ ਜੋ ਵਿਕਾਸ ਹੈ ਉਹ ਬਹੁਤ ਸੁਲਝੇ ਹੋਏ ਤਰੀਕੇ ਨਾਲ ਇੱਕ ਪਾਸੇ ਸ਼ੁਰੂ ਹੋ ਰਿਹਾ ਤੇ ਤਕਰੀਬਨ ਇਹਨੂੰ 1 ਸਾਲ ਦੇ ਕਰੀਬ ਅਜੇ ਸਰਪੰਚ ਬਣੇ ਨੂੰ ਹੋਇਆ। ਜਦੋਂ ਇਹਦਾ ਕੰਪਲੀਟ 5 ਸਾਲ ਹੋ ਗਏ, ਉਦੋਂ ਪਿੰਡ ਦੇ ਵਿੱਚ ਐਲਾਨ ਕਰਕੇ ਕਹਿਣਗੇ ਵੀ ਜਿੰਨੀ ਗ੍ਰਾਂਟ ਮਿਲੀ ਆ, ਸਾਰਾ ਪਿੰਡ ਵੀ ਇੱਥੋਂ ਹਿਸਾਬ ਲੈ ਸਕਦਾ ਔਰ ਇੱਕ ਪੈਸਾ, ਇੱਕ ਇੱਕ ਪੈਸਾ ਕਰਕੇ ਪਿੰਡ ਤੇ ਮੇਨ ਅਸੀਂ ਨੌਜਵਾਨ ਇਸੇ ਕਰਕੇ ਬਣਾਇਆ। ਅਸੀਂ ਆਪਸ ਵਿੱਚ ਦੋਨਾਂ ਧਿਰਾਂ ਨੇ ਸਰਬਸੰਮਤੀ ਗੁਰੂ ਘਰ ਵਿੱਚ ਬਹਿ ਕੇ ਕੀਤੀ ਆ ਕਿ 2.5 2.5 ਸਾਲ ਵਾਸਤੇ ਕਰਾਂਗੇ। ਆਪਣਾ ਮੇਨ ਮੁੱਦਾ ਹੈ, ਜਿਹੜਾ ਵੀ ਪਾਰਟੀ ਆਮ ਆਦਮੀ ਪਾਰਟੀ ਬਣਦੀ ਜਾਂ ਹੋਰ ਵੀ ਕੋਈ ਪਾਰਟੀ ਬਣਦੀ ਆ, ਆਪਣਾ ਮੇਨ ਮੁੱਦਾ ਹੁੰਦਾ ਕਿ ਪਿੰਡ ਦਾ ਵਿਕਾਸ ਹੋਵੇ। ਇਹ ਜਿਹੜੀ ਪਾਰਟੀ ਜੋ ਬਣੀ ਕੋਈ ਵੀ ਆ, ਆਪਾਂ ਉਸ ਪਾਰਟੀ ਤੋਂ ਆਪਣਾ ਪਿੰਡ ਦਾ ਕੰਮ ਲੈ ਸਕੀਏ। ਬਾਕੀ ਆਪਸ ਵਿੱਚ ਪਾਰਟੀਆਂ ਦਾ ਥੋੜਾ ਕਿਸੇ ਗੱਲਾਂ ਬਾਤਾਂ ਵਿੱਚੋਂ ਰੰਜਿਸ਼ ਹੋ ਜਾਂਦੀ ਆ। ਤੇ ਆਪਾਂ ਇਹ ਨਹੀਂ ਕਹਿੰਦੇ ਕੋਈ ਆਪਣਾ ਐਮਐਲਏ ਜਾਂ ਕੋਈ ਅਧਿਕਾਰੀ ਜਾਂ ਅਫਸਰ ਪਿੰਡ ਦੇ ਵਿੱਚ ਆਇਆ ਤੇ ਆਪਾਂ ਉਹਨਾਂ ਦੀ ਜਿਹੜੀ ਗੱਲਬਾਤ ਕਰਨੀ ਇਸ ਤਰ੍ਹਾਂ ਕਰੀਏ ਕਿ ਸਾਰੇ ਪੰਜਾਬ ਦੇ ਵਿੱਚ ਲੋਕ ਇਹ ਸੋਚਣ ਕਿ ਕਿਸ ਤਰ੍ਹਾਂ ਦੇ ਲੋਕ ਇੱਕ ਚੁਣੇ ਹੋਏ ਨੁਮਾਇੰਦੇ ਦੇ ਨਾਲ ਗੱਲਬਾਤ ਕਰ ਰਹੇ ਹੈ। ਸੋ ਆਪਾਂ ਨੂੰ ਸਾਡੇ ਸੋਹਣੇ ਤਰੀਕੇ ਨਾਲ ਆਪਣੀ ਨਗਰ ਦੇ ਵਿਕਾਸ ਦੇ ਖਾਤਰ ਗੱਲਬਾਤ ਕਰਨੀ ਚਾਹੀਦੀ ਹੈ।
ਤੇ ਜੋ ਵੀ ਪਿੰਡ ਦਾ ਵਿਕਾਸ ਬਾਰੇ ਸੋਚਣਾ ਚਾਹੀਦਾ ਹੈ। ਜੇ ਕੋਈ ਰੰਜਿਸ਼ ਹੈਗੀ, ਆਪਾਂ ਬਹਿ ਕੇ ਹੱਲ ਕਰ ਸਕਦੇ ਹਾਂ। ਮੇਨ ਮੁੱਦਾ ਹੁੰਦਾ ਆਪਣਾ ਪਿੰਡ ਦਾ ਵਿਕਾਸ ਕਰਨਾ ਔਰ ਆਪਸ ਵਿੱਚ ਰਲ ਮਿਲ ਕੇ ਰਹਿਣਾ, ਕਿਉਂਕਿ ਜਿੰਨੇ ਵੀ ਜ਼ਮੀਨ ਦੇ ਜਾਂ ਪਿਛਲੀਆਂ ਗੱਲਾਂ ਬਾਤਾਂ ਹੋਈਆਂ, ਸਾਰੀਆਂ ਸਰਬਸੰਮਤੀ ਨਾਲ ਆਪਸ ਵਿੱਚ ਹੋਇਆ, ਦੋਨਾਂ ਧਿਰਾਂ ਦੇ ਬੈਠੇ ਆ। ਤੁਸੀਂ ਫੋਟੋ ਦੇ ਵਿੱਚ ਵੇਖ ਹੀ ਲਿਆ ਹੈ। ਸੋ ਜਿਹੜੇ ਪਿਛਲੇ ਵਿੱਚ ਅਸੀਂ ਪਿਛਲੀ ਵੀ ਪੰਚਾਇਤਾਂ ਬਣੀਆਂ, ਪਿਛਲੀ ਪੰਚਾਇਤ ਬਣੀ ਆ, ਉਹਨਾਂ ਦਾ 4 ਸਾਲ ਆਪਸ ਵਿੱਚ ਦੋ ਤਰ੍ਹਾਂ ਦਾ ਕੇਸ ਚੱਲਦਾ ਰਿਹਾ ਤੇ 4 ਸਾਲ ਇੱਥੇ ਪਿੰਡ ਦਾ ਵਿਕਾਸ ਬਿਲਕੁਲ ਬੰਦ ਹੋ ਗਿਆ। ਇਹ ਤੁਸੀਂ ਵੇਖ ਸਕਦੇ ਆ, ਕਿਉਂਕਿ ਇੱਕ ਆ ਦੂਜੇ ਸਰਪੰਚ ਤੇ ਆਪਾਂ ਕੋਈ ਕੇਸ ਲਾ ਦਈਏ ਤੇ ਆਪਾਂ ਨੂੰ ਪਤਾ ਹੈ ਪਿੰਡ ਦਾ ਕੰਮ ਬੰਦ ਹੋ ਜਾਂਦਾ ਹੈ। ਤੇ ਆਪਣਾ ਕੰਮ ਹੈ, ਆਪਾਂ ਇਹ ਨਹੀਂ ਕਹਿੰਦੇ ਕੋਈ ਵੀ ਜੇ ਸਰਪੰਚ ਬਣਿਆ, ਕਿਸੇ ਵੀ ਪਾਰਟੀ ਦਾ ਬਣਿਆ, ਆਪਣਾ ਪਿੰਡ ਨੇ ਚੁਣਿਆ ਤੇ ਮੇਨ ਕੰਮ ਹੁੰਦਾ ਸਾਰਾ ਪਿੰਡ ਉਹਦਾ ਸਹਿਯੋਗ ਦੇਵੇ ਤਾਂ ਕਿ ਆਪਣਾ ਪਿੰਡ ਤਰੱਕੀ ਕਰ ਸਕੇ। ਆਪਾਂ ਆਪਸੀ ਵਿੱਚ ਰੰਜਿਸ਼ ਨਹੀਂ ਰੱਖਣੀਗੀ, ਇਸ ਕੰਮ ਨੂੰ ਆਪਾਂ ਧਿਆਨ 'ਚ ਰੱਖਣਾ। ਸੋ ਇੰਨਾ ਹੀ ਕਹਿਣਾ ਚਾਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜਿਹੜਾ
ਰਹਿੰਦਾ ਕੁਝ
ਜੀ।
ਇੱਕ ਨਾ ਮੈਂ ਕੰਮ ਜਿਹੜੇ ਤੁਹਾਨੂੰ ਗਿਣਾਏ ਆ, ਉਹਦੇ ਵਿੱਚ ਪੰਚਾਇਤੀ ਜ਼ਮੀਨਾਂ ਦੋ ਥਾਵਾਂ ਤੇ ਅਸੀਂ ਬੋਰ ਕਰਵਾਏ ਆ।
ਹੋਰ?
ਗਰਾਊਂਡ ਸਾਡਾ ਬਹੁਤ ਨੀਵਾਂ ਸੀਗਾ, ਉੱਥੇ 300-400 ਟਰਾਲੀ ਪਈ ਆ, ਉਹ ਪੈਸਿਆਂ ਦੀ ਪਈ ਆ, ਕੋਈ ਫਰੀ ਤਾਂ ਕੋਈ ਪਾ ਨਹੀਂ ਗਿਆਗਾ। ਠੀਕ ਆ, ਸਾਰਾ ਕੰਮ ਚੱਲ ਰਹੇ ਆ ਬਾਈ, ਪ੍ਰੋਸੈਸ ਵਾਈਜ਼ ਹੁੰਦੇ ਆ। ਜਿਹੜਾ ਬੰਦੇ ਦਿਲਬਾਗ ਸਿੰਘ ਨੇ ਗੱਲ ਕੀਤੀ ਵੀ ਸਾਡੀ ਪੱਤੀ 'ਚ ਇੱਟ ਨਹੀਂ ਲੱਗੀ, ਇਹਨਾਂ ਦੀ ਪੱਤੀ ਦੀਆਂ 4 ਗਲੀਆਂ ਪਾਸ ਕਰਾਈਆਂ ਹੋਈਆਂ, ਪੱਟਣ ਦੀ ਮਨਜ਼ੂਰੀ ਲਈ 3 ਮਹੀਨੇ ਹੋ ਗਏ ਆ, ਬਣਾਉਣ ਦੀ ਮਨਜ਼ੂਰੀ ਅਸੀਂ ਕਰ ਰਹੇ ਹਾਂ। ਕਾਗਜ਼ੀ ਤੌਰ ਤੇ ਕੰਮ ਵੀ ਪ੍ਰੋਪਰ ਹੋਵੇ, ਕੱਲ੍ਹ ਨੂੰ ਕੀ ਸਾਡੇ ਤੇ ਉਂਗਲ ਨਾ ਚੱਕ ਸਕੇ। ਤਕਨੀਕੀ ਪ੍ਰਵਾਨਗੀ ਜਿਹੜੀ ਲਈ ਆ, ਉਹਦਾ ਐਸਟੀਮੇਟ ਨਰੇਗਾ ਜੇਈ ਨੇ ਭੇਜ ਦਿੱਤਾ ਸੀ। ਉਹਦੇ 'ਚ ਚਲੋ ਥੋੜ੍ਹੀ ਜਿਹੀ ਗਲਤੀ ਹੋ ਗਈ, SDO ਸਾਹਿਬ ਨੇ ਵਾਪਸ ਭੇਜਤਾ। ਉਹ ਬਸ ਆ ਜਦੋਂ ਹੀ ਚੋਣ ਜਾਬਤਾ ਖਤਮ ਹੁੰਦਾ, ਅਸੀਂ ਲੈ ਕੇ ਮਨਜ਼ੂਰੀ 10 ਦਿਨਾਂ ਦੇ ਵਿੱਚ ਜਿਹੜਾ ਗਲੀ ਦਾ ਕੰਮ ਅਸੀਂ ਸ਼ੁਰੂ ਕਰਵਾਵਾਂਗੇ। 4 ਗਲੀਆਂ ਤੇ ਚਾਰੇ ਦੀਆਂ ਚਾਰੇ ਇਹਨਾਂ ਦੀਆਂ ਪੱਤੀ ਦੀਆਂ, ਬਿਨਾਂ ਪੁੱਛੇ ਨਹੀਂ ਨਾ ਪਤਾ ਲੱਗਦਾ ਹੁੰਦਾ। ਇਹ ਤਾਂ ਸਿੱਧੇ ਇਲਜ਼ਾਮ ਥੋਪ ਰਹੇ ਆ ਸਾਡੇ ਤੇ। ਇੱਕ ਵਾਰੀ ਪੁੱਛਿਆ ਸਾਨੂੰ ਆ ਕੇ ਪੁੱਛਣ, ਜਦੋਂ ਪਿਛਲੀ ਵਾਰ ਇੱਕ ਇੱਟ ਵੀ ਨਹੀਂ ਲੱਗੀ, ਉਹ ਸਰਪੰਚ ਖੋਲਗੜ, ਉਹਨੂੰ ਕਿਉਂ ਨਹੀਂ ਪੁੱਛਿਆ ਇਹਨਾਂ ਨੇ? ਉਦੋਂ ਕਿੱਥੇ ਸੀ ਪੈਸਾ? ਤਾਂ ਉਦੋਂ ਵੀ ਆ ਰਿਹਾ ਸੀ, ਠੇਕਾ ਉਦੋਂ ਆ ਰਿਹਾ ਸੀ। ਲਾਡੀ ਗਹਿਰੀ ਉਹਨਾਂ ਦੇ ਘਰ ਦਾ MLA ਸੀਗਾ, ਘਰ ਦੀ ਵੋਟ ਸ਼ਕੂਰ ਦੀ ਵੋਟ ਸੀ ਲਾਡੀ ਗਹਿਰੀ ਦੀ, ਘਰ ਦਾ MLA ਸੀ, ਜੋ ਮਰਜ਼ੀ ਲੈ ਸਕਦੇ ਸੀਗੇ, ਕਿਉਂ ਨਹੀਂ ਲਿਆ? ਜੇ ਲਿਆ, ਗ੍ਰਾਂਟਾਂ ਆਈਆਂ ਤੇ ਕਿੱਥੇ ਆ ਪੈਸਾ? ਉਹ ਕਿਹੜੇ ਕੰਮ ਦੇ ਵਿੱਚ ਇਹਨਾਂ ਨੇ ਲਾਇਆ? ਇੱਕ ਕੰਮ ਸਾਨੂੰ ਗਿਣਾ ਦੇਣ, ਅਸੀਂ ਤੁਹਾਨੂੰ ਕੰਮ ਗਿਣਾਦੇ ਆ, ਹੋ ਸਕਦਾ ਇੱਕ ਅੱਧਾ ਰਹਿ ਗਿਆ ਹੋਵੇ, ਠੀਕ ਆ, ਪਰ ਇਹਨਾਂ ਦੇ 5 ਸਾਲਾਂ ਦੇ ਕੰਮ ਇਹਨਾਂ ਨੂੰ ਕਹਾ ਸਾਨੂੰ ਦਿਖਾ, ਅਸੀਂ ਦਿਖਾਵਾਂਗੇ। ਇਹ ਇਕੱਲੇ ਮੈਂ ਗਿਣਾਤੇ ਆ ਨਾ, ਨਾਲ ਚੱਲੋ। ਜੇ ਕਿਸੇ ਨੂੰ ਡਾਊਟ ਆ ਵੀ ਇਕੱਲਾ ਮੂੰਹ ਨਾਲ ਬੋਲਦੇ ਆ, ਮੂੰਹ ਨਾਲ ਨਹੀਂ, ਅਸੀਂ ਕੀਤੇ ਦਿਖਾਵਾਂਗੇ। ਠੀਕ ਆ, ਉਹ ਦਿਖਾ ਦੇਣ 5 ਸਾਲਾਂ ਦੇ, ਅਸੀਂ ਸਾਲ ਦੇ ਦਿਖਾਉਣੇ ਆ।
ਧੰਨਵਾਦ। ਤਾਂ ਇਹ ਸ਼ਕੂਰ ਪਿੰਡ ਦੇ ਲੋਕ ਸੀ ਜਿਨ੍ਹਾਂ ਨੇ ਇਹ ਕਥਿਤ ਦੋਸ਼ਾਂ ਨੂੰ ਨਕਾਰਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਦੋਸ਼ ਉਹਨਾਂ ਦੇ ਵੱਲੋਂ ਲਾਏ ਗਏ ਨੇ, ਉਹਨਾਂ ਦੇ ਸਬੂਤ ਸਾਡੇ ਤੋਂ ਲੈ ਲਏ ਜਾਣ ਔਰ ਸਾਡੇ ਪਿੰਡ ਦੇ ਲੋਕ ਇਹ ਕਹਿੰਦੇ ਵੀ ਇੱਥੇ ਖੜੇ ਨੇ ਔਰ ਇਹਨਾਂ ਤੋਂ ਸਬੂਤ ਕਹਿੰਦੇ ਸਾਡੇ ਤੋਂ ਲੈ ਲਏ ਜਾਣ, ਤਾਂ ਜੋ ਵੀ ਇਲਜ਼ਾਮ ਲੱਗੇ ਨੇ ਕਥਿਤ, ਉਹਨਾਂ ਦੀ ਜਿਹੜਾ ਖੰਡਨ ਇਹ ਕਹਿ ਸਕਦੇ ਵੀ ਕਰ ਦਿੱਤਾ ਹੈਗਾ। ਕੀ ਰਹਿੰਦਾ ਕੁਛ ਅਜੇ?
ਇਹ ਬਈ ਰਹਿੰਦਾ, ਜਿਵੇਂ ਦਿਲਬਾਗ ਸਿੰਘ ਨੇ ਕਿਹਾ ਸੀ ਨਾ, ਐਤਵਾਰ ਕਿਹੜੇ ਪੇਪਰ ਹੁੰਦੇ ਆ, ਕਦੇ ਦਿੱਤੇ ਹੋਣ ਤਾਂ ਪਤਾ ਲੱਗੇ ਨਾ ਕਿਹੜੇ ਹੁੰਦੇ ਆ।
ਸਰਕਾਰੀ ਪੋਸਟਾਂ ਜਿਹੜੀਆਂ ਨਿਕਲਦੀਆਂ, ਉਹਨਾਂ ਦੇ ਕੋਈ ਜਿਹੜੇ ਪੇਪਰ ਹੁੰਦੇ ਸਪੈਸ਼ਲ ਸੈਂਟਰ ਨਹੀਂ ਹੁੰਦੇ, ਆਪਾਂ ਨੂੰ ਪਤਾ। ਉਹਦੇ ਉਹ ਐਤਵਾਰ ਤਾਂ ਰੱਖਦੇ ਆ, ਯੂਨੀਵਰਸਿਟੀਆਂ, ਕਾਲਜਾਂ, ਸਕੂਲਾਂ 'ਚ ਰੱਖਦੇ ਕਿਉਂਕਿ ਉਹਦੇ ਵਿਹਲੇ ਹੁੰਦੇ ਆ। ਇਹ ਕਹਿੰਦੇ ਨੇ ਭੱਜਿਆ ਆ। ਮੇਰੀ ਵਾਈਫ ਦੀ ਫੋਟੋ ਆ, ਸਾਈਨ ਆ, ਸਾਰਾ ਕੁਝ ਆ, ਠੀਕ ਆ। ਪੇਪਰ ਸੀਗਾ ਆਵੇ ਸੈਂਟਰ ਜਿਹੜਾ ਸੀਗਾ ਸਿਟੀ ਯੂਨੀਵਰਸਿਟੀ ਫਿਰੋਜ਼ਪੁਰ ਰੋਡ ਲੁਧਿਆਣਾ, ਠੀਕ ਆ, ਬਲਾਕ ਨੰਬਰ 15, ਉੱਥੇ ਪੇਪਰ ਸੀਗਾ। ਜਿਨ੍ਹਾਂ ਨੇ ਪੇਪਰ ਦਿੱਤੇ ਨਾ ਹੁਣ ਉਹਨਾਂ ਨੂੰ ਪਤਾ ਨਹੀਂ ਹੁੰਦਾਗਾ।
ਤਾਂ ਬਿਲਕੁਲ ਇਹ ਪਿੰਡ ਦੇ ਲੋਕਾਂ ਨੂੰ ਇਹ ਪੂਰੇ ਮਸਲੇ ਦਾ ਹੱਲ ਬਹਿ ਕੇ ਕੱਢ ਲੈਣਾ ਚਾਹੀਦਾ ਹੈ ਤਾਂ ਜੋ ਭਾਈਚਾਰਕ ਸਾਂਝ ਜਿਹੜੀ ਆ ਉਹ ਬਣੀ ਰਹੇ। ਸਾਨੂੰ ਫੋਨ ਕੀਤਾ ਇਸ ਧਿਰ ਨੇ ਕਿ ਅਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹਾਂ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਜਾਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਫਿਲਹਾਲ ਦੀ ਘੜੀ ਹੁਣ ਇਹਨਾਂ ਦਾ ਜਿਹੜਾ ਪੱਖ ਸੀਗਾ ਉਹ ਅਸੀਂ ਕੈਮਰੇ ਤੇ ਰੱਖ ਦਿੱਤਾ। ਬਾਕੀ ਅਗਰ ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।